ਜਿਹੜਾ ਤੇ ਘਰ ਅੱਗ ਲੱਗੀ ਹੈ ਗੱਗਾ ਸਿੰਘ ਮੇਜਰ ਸਿੰਘ ਦੇ ਬੰਦਿਆਂ ਨੇ ਮਤਲਬ ਜਿਹੜਾ ਰਵਿੰਦਰ ਸਿੰਘ ਦਾ ਘਰ ਭੰਨਤਾ।
ਜੀ। ਜੀ।
ਜੋ ਉਹਦੇ ਘਰ ਭੰਨਣ ਤੋਂ ਬਾਅਦ ਫਿਰ ਇਹ ਮਤਲਬ ਉਹਨੂੰ ਜਦੋਂ ਪਤਾ ਲੱਗਿਆ ਵੀ ਸਾਡੇ ਘਰੇ ਬੰਦੇ ਆ ਗਏ, ਇਹਨਾਂ ਨੇ ਘਰ ਭੰਨਤਾ, ਫਿਰ ਉਸ ਨੇ ਆਪਦੇ ਬੰਦੇ ਸੱਦ ਕੇ ਤੇ ਉਹਨਾਂ ਦੇ ਘਰਾਂ ਦੇ ਅੱਗਾਂ ਲਾ ਦਿੱਤੀਆਂ।
ਜੀ। ਜੀ ਸਰ।
ਚਿੱਟੇ ਵਾਲਿਆਂ ਨੂੰ ਅਸੀਂ ਐਂ ਕਹਿਤਾ ਵੀ ਸਾਡੇ ਪਿੰਡ 'ਚ ਚਿੱਟਾ ਨਾ ਵੇਚੋ ਤੁਸੀਂ, ਸਾਡੇ ਪਿੰਡ ਦੇ ਮੁੰਡੇ ਹੀ ਚਿੱਟਾ ਵੇਚਦੇ ਆ, ਵੀ ਬਾਹਰ ਵੇਚ ਲਓ, ਸਾਡੇ ਬੱਚੇ ਕਿਉਂ ਖਰਾਬ ਕਰੀ ਜਾਂਦੇ ਆ ਤੁਸੀਂ। ਐਨੀ ਗੱਲ ਕਹੀ ਆ, ਕੋਈ ਦੂਜੀ ਗੱਲ ਨਹੀਂ ਕਹੀ। ਉਹਨਾਂ ਨੇ ਸਾਡੇ ਤੇ ਹਮਲਾ ਕਰਤਾ ਪਹਿਲੀ ਵਾਰ 'ਚ ਹੀ।
ਮਤਲਬ ਇਹ ਹੈ ਜੀ, ਇਹ ਨਸ਼ੇ ਦਾ ਮੁੱਦਾ ਹੈ ਨਹੀਂਗਾ, ਇਹਨਾਂ ਦੀ ਆਪਦੀ ਰੰਜਿਸ਼ ਦਾ ਸੀਗਾ ਮੁੱਦਾ, ਰੰਜਿਸ਼ ਦੇ ਵਿੱਚ ਹੀ ਸਾਰਾ ਕੁਝ ਹੋਇਆ। ਕੋਈ ਨਸ਼ੇ ਵਾਲਿਆਂ ਨੇ ਨਹੀਂ ਬਾਲਿਆ, ਕੋਈ ਕਿਸੇ ਹੋਰ ਨੇ ਨਹੀਂ ਬਾਲਿਆ। ਉਹਨਾਂ ਨੇ ਵੀ ਬੰਦੇ ਸੱਦ ਲਏ, ਉਹਨਾਂ ਨੇ ਵੀ ਬੰਦੇ ਸੱਦ ਲਏ।
ਜਿਹੜੇ ਘਰੇ ਗੱਡੀ ਲੈ ਕੇ ਸਾਡੇ ਮਗਰ ਜਾ ਵੜੇ, ਪੰਜ ਅਸੀਂ ਬੁੜੀਆਂ ਗਈਆਂ ਉੱਥੇ, ਮੇਰੇ ਨਾਲ ਪੰਜ ਬੁੜੀਆਂ ਸੀਗੀਆਂ, ਕੋਈ ਪ- ਬੰਦਾ ਸਾਡੇ ਨਾਲ ਹੈ ਨਹੀਂ ਸੀਗਾ। Sarpanch ਦੇ ਘਰੇ ਕਹਿੰਦਾ ਕਹਿੰਦਾ ਮੇਰੇ ਤੇ ਗੱਡੀ ਚੜਾਉਣਾ, ਕਹਿੰਦਾ ਇਹ ਮੈਨੂੰ ਬੋਲਦੀ ਐ, ਇਹਦੀ ਕੋਈ ਇੱਜ਼ਤ ਨਹੀਂ, ਫਲਾਨਾ, ਇਹੋ ਜਿਹੀਆਂ ਗੱਲਾਂ ਕੀਤੀਆਂ। ਮੈਂ
ਨਹੀਂ ਮਤਲਬ ਬੰਦੇ ਬਾਹਰੋਂ ਮੰਗਾਏ ਆ ਜੀ ਘਰ ਢਾਉਣ ਵਾਸਤੇ, ਤਾਂ ਹੀ ਇਹ ਸੱਚੀ ਹੁੰਦੀ ਹੈ।
ਜੀ।
ਇਹ ਜਿਹੜੀ ਔਰਤ ਆ ਨਾ, ਹਰੇਕ ਕੇਸ ਦੇ ਵਿੱਚ ਇਨਵੋਲਵ ਹੈ। ਇਹਨੇ ਪਹਿਲਾਂ ਵੀ ਇੱਕ ਛਿਆਹਠ ਛਿਹੱਤਰ ਦਾ ਪਰਚਾ ਦਰਜ ਕਰਾਇਆ, ਇੱਕ ਉਸ ਤੋਂ ਬਾਅਦ ਵੀ ਇਹ ਸਟੇਟਮੈਂਟ ਦਿੰਦੀ ਹੈ।
ਜੀ।
ਇੱਕ ਇੱਥੇ ਕੁੜੀ ਬਾਹਰ ਜਾ ਵੜੀ ਸੀ, ਉਹਦੇ ਵਿੱਚ ਵੀ ਸਟੇਟਮੈਂਟ ਮਤਲਬ ਐਸਐਚਓ ਤੇ ਇਹਨੇ ਦਿੱਤੀ ਸੀ। ਇਹ ਹਰੇਕ ਬੰਦੇ ਤੇ ਸਟੇਟਮੈਂਟ ਦਿੰਦੀ ਹੈ, ਇਹ ਇਸੇ ਕਿੱਤੇ ਵਾਲੀ ਹੈ।
ਪਤਾ ਵੀਰ ਜੀ, ਚਾਰ ਬੰਦਿਆਂ ਦਾ ਸਾਡਾ ਕੋਈ ਪਤਾ ਨਹੀਂ ਕਿੱਥੇ ਆ ਕਿੱਥੇ ਨਹੀਂ ਆ। ਪੰਜ ਬੰਦੇ ਸਾਡੇ ਹਸਪੀਟਲ 'ਚ ਪਏ ਆ।
ਪਰ ਉਹਦਾ ਤਾਂ ਪਹਿਲਾਂ ਭੰਨੇ ਇਹਨਾਂ ਨੇ, ਸਮਝਦੀ ਮੇਰੀ ਸ਼ੈ ਕਾਹਦੀ ਹੋ ਗਈ ਜੀ ਇਹਦੇ ਘਰ।
ਜੀ।
ਤੁਸੀਂ ਆ ਕੇ ਵੇਖੋ ਨਾ, ਉਹਦਾ ਘਰ ਤਾਂ ਸਾਰਾ ਹੀ ਭੰਨਤਾ, ਘਰ ਭੰਨਤਾ ਤਾਂ ਫੇਰ ਹੀ ਹੋਇਆ ਨਾ ਜੀ ਇਹ।
ਜੀ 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 ਜੀ।
ਤਿੰਨ ਦਿਨ ਲੜਾਈ ਹੁੰਦੀ ਰਹੀ ਹੈ, ਮੈਂ ਇੱਥੇ ਹੈ ਹੀ ਨਹੀਂ ਸੀ, ਮੈਂ ਤਾਂ ਚੰਡੀਗੜ੍ਹ ਸੀ। ਪੁੱਛ ਲਓ ਜਿਹਨੂੰ ਮਰਜ਼ੀ, ਮੇਰੇ ਕੋਲੇ ਮਤਲਬ ਹਾਈ ਕੋਰਟ ਦੇ ਵੀ ਮੇਰੇ ਕੋਲੇ ਉਹ ਪਾਸ ਹੈਗਾ ਪਿਆ।
ਜੀ, ਇੱਕ ਇੱਕ
ਹਾਂ, ਮੈਂ ਤਾਂ ਇਹ ਲੜਾਈ 'ਚ ਸ਼ਾਮਲ ਹੀ ਹੈ ਨਹੀਂ ਸੀਗਾ।
ਜੀ।
ਇਹ ਬੰਦੇ ਨੇ ਉਹ ਜਿਹੜਾ ਮੁੰਡੇ ਨੇ ਅੱਗ ਲਾਈ ਹੈ, ਉਹਨੂੰ ਕਹਿੰਦਾ ਵੀ ਮਤਲਬ ਤੂੰ ਸਾਡਾ ਨਸ਼ਾ ਵੇਚਦਾ ਹੈ।
ਜੀ।
ਉਹ ਨਸ਼ਾ ਨਹੀਂ ਵੇਚਦਾ, ਸਾਡੇ ਇੱਥੇ ਚਾਲੀ ਮੈਂਬਰੀ ਕਮੇਟੀ ਬਣੀ ਹੈ ਨਸ਼ਾ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਬੰਤਾ ਸਿੰਘ ਜੀ, sarpach ਪਿੰਡ Daansinghwala ਤੋਂ ਗੱਲ ਹੋ ਰਹੀ ਹੈ ਜੀ?
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਜੀ ਸਰ, Safar Television ਤੋਂ ਗੱਲ ਕਰ ਰਹੇ ਹਾਂ, ਜੋਤ ਗਰੇਵਾਲ ਪੱਤਰਕਾਰ।
ਹਾਂਜੀ ਹਾਂਜੀ, ਦੱਸੋ ਜੀ।
ਜੀ ਸਰ, ਪਿਛਲੇ ਦਿਨੀ ਜੋ ਤੁਹਾਡੇ ਪਿੰਡ ਦੇ ਵਿੱਚ ਇੱਕ ਘਟਨਾ ਹੋਈ ਹੈ, ਅੱਠ ਘਰਾਂ ਨੂੰ ਅੱਗ ਲਾ ਦਿੱਤੀ ਗਈ ਹੈ,
ਹਾਂਜੀ ਹਾਂਜੀ।
ਉਹਦੇ ਬਾਰੇ ਜਾਣਕਾਰੀ ਲੈਣੀ ਹੈ ਸਰ।
ਉਹ ਇਸ ਤਰ੍ਹਾਂ ਹੀ ਪੱਤਰਕਾਰ ਸਾਹਿਬ, ਮਤਲਬ ਜਿਹੜਾ ਬੰਦਾ ਸੀ ਨਾ ਗੱਗਾ ਸਿੰਘ ਮੇਜਰ ਸਿੰਘ ਦਾ।
ਜੀ, ਇਹ ਇਹ ਸਰ ਗੱਗਾ ਸਿੰਘ ਮੇਜਰ ਸਿੰਘ ਕੌਣ ਹੈ, ਕਲੀਅਰ ਕਰੋਗੇ? ਅੱਗ ਲਾਉਣ ਵਾਲੇ ਆ ਜਾਂ ਜਿਨ੍ਹਾਂ ਦੇ ਘਰਾਂ ਨੂੰ ਅੱਗ ਲੱਗੀ ਆ ਉਹ?
ਨਹੀਂ, ਤੁਹਾਨੂੰ ਮੈਂ ਸਮਝਾਉਣਾ ਗੱਲ ਜੀ, ਇਹ ਜਿਹਦੀ ਅੱਗ ਲੱਗੀ ਹੈ ਜੀ, ਜਿਹਦੀ ਅੱਗ ਲੱਗੀ ਹੈ।
ਜੀ।
ਹਾਂ, ਇਹ ਬੰਦੇ ਨੇ ਉਹ ਜਿਹੜਾ ਮੁੰਡੇ ਨੇ ਅੱਗ ਲਾਈ ਹੈ, ਉਹਨੂੰ ਕਹਿੰਦਾ ਵੀ ਮਤਲਬ ਤੂੰ ਸਾਡਾ ਨਸ਼ਾ ਵੇਚਦਾ ਹੈ।
ਜੀ।
ਉਹ ਨਸ਼ਾ ਨਹੀਂ ਵੇਚਦਾ, ਸਾਡੇ ਇੱਥੇ ਚਾਲੀ ਮੈਂਬਰੀ ਕਮੇਟੀ ਬਣੀ ਹੈ, ਨਸ਼ਾ ਸਾਡੇ ਪਿੰਡ ਦੇ ਵਿੱਚ ਬਹੁਤ ਘੱਟ ਹੈ, ਮਤਲਬ ਨਹੀਂ ਵਿਕਦਾ, ਤਕਰੀਬਨ ਨਾ ਮਾਤਰ ਹੈ।
ਜੀ ਸਰ ਜੀ।
ਹਾਂ, ਉਸ ਤੋਂ ਬਾਅਦ ਉਹ ਇਹਨਾਂ ਦੀ ਤੂੰ ਤੂੰ ਮੈਂ ਮੈਂ ਹੋ ਗਈ ਵੀ ਮੇਰੇ ਤੇ ਤੂੰ ਗਲਤ ਇਲਜ਼ਾਮ ਲਾਉਣਾ ਇਸ ਗੱਲ।
ਜੀ।
ਉਹ ਇਹਨਾਂ ਦੀ ਤੂੰ ਤੂੰ ਮੈਂ ਦੇ ਵਿੱਚ ਵਾਹਵਾ ਲੜਾਈ ਹੋ ਗਈ। ਲੜਾਈ ਹੋਣ ਤੋਂ ਬਾਅਦ ਦੋ ਗਲੀਆਂ ਆ ਵੀ ਜੀ ਮਤਲਬ ਭਿੜਨ ਲੱਗ ਪਈਆਂ, ਡਲੋ ਡਲੀ ਤਿੰਨ ਦਿਨ ਡਲੇ ਡਲੇ ਵੱਜਦੇ ਰਹੇ।
ਜੀ, ਇਹ ਸਰ ਜਿਹੜੇ ਤਿੰਨ ਦਿਨ ਲੜਾਈ ਹੁੰਦੀ ਹੈ, ਤੁਹਾਨੂੰ ਇਹਦੇ ਬਾਰੇ ਪਤਾ ਲੱਗਦਾ?
ਹੈ ਜੀ?
ਨਹੀਂ, ਮੈਂ ਉਹਦੇ ਦੋ ਦਿਨ ਚੰਡੀਗੜ੍ਹ ਸੀ, ਫਿਰ ਆ ਕੇ ਅਸੀਂ ਹਟਾਏ ਆ। ਫਿਰ ਇਹਨਾਂ ਨੇ ਮਤਲਬ ਇਹ ਸਾਡੇ ਕੋਠੇ ਆ ਜੀ ਪਿੰਡ ਦਾਨ ਸਿੰਘ ਵਾਲੇ ਦੇ ਨਾਲ ਪੰਚਾਇਤ ਪੈਂਦੀ ਹੈ ਇਹਨਾਂ ਦੀ।
ਜੀ।
ਮੈਂ ਦਾਨ ਸਿੰਘ ਵਾਲੇ ਆ, ਇਹ ਕੋਠੇ ਜੀਵਨ ਸਿੰਘ ਵਾਲੇ ਦੀ ਗੱਲ ਹੈ ਜੀ।
ਜੀ, ਤੇ ਪੰਚਾਇਤ ਇੱਕ ਹੀ ਹੈ ਇਹ ਕੋਠਿਆਂ ਦੀ ਵੀ ਤੇ ਪਿੰਡ ਦੀ ਵੀ?
ਪੰਚਾਇਤ ਇੱਕ ਹੈ ਜੀ, ਉੱਥੋਂ ਦੇ ਤਿੰਨ ਮੈਂਬਰ ਹੈ ਜੀ ਤੇ ਮਤਲਬ ਸਾਰੇ ਮੈਂਬਰ ਸਾਡੇ ਨੌ ਹੈ।
ਜੀ। ਜੀ ਸਰ। ਜੀ।
ਹਾਂ, ਤੇ ਉਹ ਮਤਲਬ ਜਦੋਂ ਅਸੀਂ ਮੈਂ ਜਦੋਂ ਪਹਿਲਾਂ ਸਾਡੇ ਸਾਰੇ ਮੈਂਬਰ ਤੇ ਮੇਰਾ ਬੇਟਾ ਨਾਲ ਜਾਂਦਾ ਰਿਹਾ।
ਜੀ।
ਉਸ ਤੋਂ ਬਾਅਦ ਪਿਛਲੇ ਦਿਨ ਮੈਂ ਆਪ ਖੁਦ ਗਿਆ।
ਜੀ।
ਅਸੀਂ ਉਹਨਾਂ ਨੂੰ ਕਹਿ ਕੇ ਆਏ ਸੀਗੇ ਵੀ ਅਸੀਂ ਕੱਲ੍ਹ ਨੂੰ ਤੁਹਾਡਾ ਟਿਕਾ ਕਰ ਲਿਖ ਲਿਖਾ ਪੱਕਾ ਤੌਰ ਤੇ ਕਰ ਦਿੰਦੇ ਹਾਂ, ਤੇ ਰਾਤ ਨੂੰ ਇਹ ਗੱਲ ਹੋ ਗਈ। ਰਾਤ ਨੂੰ ਉਹਨਾਂ ਨੇ ਫਿਰ ਜਿਹੜਾ ਘਰ ਅੱਗ ਲੱਗੀ ਹੈ, ਗੱਗਾ ਸਿੰਘ ਮੇਜਰ ਸਿੰਘ ਦੇ ਬੰਦਿਆਂ ਨੇ ਮਤਲਬ ਜਿਹੜਾ ਰਵਿੰਦਰ ਸਿੰਘ ਦਾ ਘਰ ਭੰਨਤਾ ਰਾਤ।
ਜੀ। ਜੀ।
ਜੋ ਉਹਦੇ ਘਰ ਭੰਨਣ ਤੋਂ ਬਾਅਦ ਫਿਰ ਇਹ ਮਤਲਬ ਉਹਨੂੰ ਜਦੋਂ ਪਤਾ ਲੱਗਿਆ ਵੀ ਸਾਡੇ ਘਰੇ ਬੰਦੇ ਆ ਗਏ, ਇਹਨਾਂ ਨੇ ਘਰ ਭੰਨਤਾ।
ਜੀ। ਜੀ ਸਰ।
ਫਿਰ ਉਸ ਨੇ ਆਪਦੇ ਬੰਦੇ ਸੱਦ ਕੇ ਤੇ ਉਹਨਾਂ ਦੇ ਘਰਾਂ ਦੇ ਅੱਗਾਂ ਲਾ ਦਿੱਤੀਆਂ। ਆਹ ਗੱਲ ਹੋਈ।
ਜੀ ਸਰ, ਪਿੰਡ ਦੇ ਕਈ ਪਿੰਡ ਦੇ ਕਈ ਲੋਕ ਤੁਹਾਡੇ ਤੇ ਇਲਜ਼ਾਮ ਲਗਾਉਂਦੇ ਨੇ, ਕਹਿੰਦੇ ਸਭ ਕੁਝ sarpach ਦੀ ਸ਼ਹਿ ਤੇ ਹੋਇਆ।
ਨਸ਼ੇ ਨਸ਼ੇ ਦਾ ਕੋਈ ਮਸਲਾ ਨਹੀਂ ਇਹ। ਨਹੀਂ, ਮੇਰੀ ਕਾਹਦੀ ਸ਼ੈ ਹੈ ਜੀ?
ਕਹਿੰਦੇ ਜੀ ਖਾਸ ਬੰਦਾ ਸੀ ਉਹ sarpach ਸਾਹਿਬ ਦਾ ਤੇ sarpach ਸਾਹਿਬ ਨੇ ਸ਼ਹਿ ਦੇ ਕੇ ਕੰਮ ਕਰਵਾਇਆ ਇਹ।
ਨਹੀਂ ਨਹੀਂ, ਉਹਦੇ ਤਾਂ ਘਰ ਉਹਦਾ ਤਾਂ ਪਹਿਲਾਂ ਭੰਨੇ ਇਹਨਾਂ ਨੇ, ਸਮਝਦੀ ਮੇਰੀ ਸ਼ੈ ਕਾਹਦੀ ਹੋ ਗਈ ਜੀ ਉਹਦੇ ਘਰ?
ਜੀ।
ਤੁਸੀਂ ਆ ਕੇ ਵੇਖੋ ਨਾ, ਉਹਦਾ ਘਰ ਤਾਂ ਸਾਰਾ ਹੀ ਭੰਨਤਾ, ਘਰ ਭੰਨਤਾ ਤਾਂ ਫੇਰ ਹੀ ਹੋਇਆ ਨਾ ਜੀ ਇਹ।
ਜੀ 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 ਜੀ।
ਤਿੰਨ ਦਿਨ ਲੜਾਈ ਹੁੰਦੀ ਰਹੀ ਹੈ, ਮੈਂ ਇੱਥੇ ਹੈ ਹੀ ਨਹੀਂ ਸੀ, ਮੈਂ ਤਾਂ ਚੰਡੀਗੜ੍ਹ ਸੀ। ਪੁੱਛ ਲਓ ਜਿਹਨੂੰ ਮਰਜ਼ੀ, ਮੇਰੇ ਕੋਲੇ ਮਤਲਬ ਹਾਈ ਕੋਰਟ ਦੇ ਵੀ ਮੇਰੇ ਕੋਲੇ ਉਹ ਪਾਸ ਹੈਗਾ ਪਿਆ।
ਜੀ। ਇੱਕ ਇੱਕ
ਹਾਂ, ਮੈਂ ਤਾਂ ਇਹ ਲੜਾਈ 'ਚ ਸ਼ਾਮਲ ਹੀ ਹੈ ਨਹੀਂ ਸੀਗਾ।
ਜੀ, ਇਹ ਇੱਕ ਸਰ ਔਰਤ ਤੁਹਾਡੇ ਤੇ ਇਲਜ਼ਾਮ ਲਗਾਉਂਦੀ ਹੈ, ਕਹਿੰਦੀ ਅਸੀਂ ਪੰਜ ਜਾਣੀਆਂ sarpach ਸਾਹਿਬ ਦੇ ਘਰੇ ਗਏ ਸੀ, ਉੱਥੇ ਵੀ ਸਾਨੂੰ ਜਾਨੋਂ ਮਾਰਨ ਦੀ ਧਮਕੀ ਦਿੰਦਾ ਹੈ ਉਹ ਮੁੰਡਾ, ਪਰ sarpach ਸਾਹਿਬ ਉਹਨੂੰ ਕੁਝ ਵੀ ਨਹੀਂ ਕਹਿੰਦੇ।
ਹਾਂ, ਇਸ ਇਸ ਔਰਤ ਨੇ ਮਤਲਬ ਬੰਦੇ ਬਾਹਰੋਂ ਮੰਗਾਏ ਆ ਜੀ ਘਰ ਢਾਉਣ ਵਾਸਤੇ, ਤਾਂ ਹੀ ਇਹ ਸੱਚੀ ਹੁੰਦੀ ਹੈ ਇਹ।
ਜੀ।
ਇਹ ਜਿਹੜੀ ਔਰਤ ਆ ਨਾ, ਹਰੇਕ ਕੇਸ ਦੇ ਵਿੱਚ ਇਨਵੋਲਵ ਹੈ। ਇਹਨੇ ਪਹਿਲਾਂ ਵੀ ਇੱਕ ਛਿਆਹਠ ਛਿਹੱਤਰ ਦਾ ਪਰਚਾ ਦਰਜ ਕਰਾਇਆ, ਇੱਕ ਉਸ ਤੋਂ ਬਾਅਦ ਵੀ ਇਹ ਸਟੇਟਮੈਂਟ ਦਿੰਦੀ ਹੈ।
ਜੀ।
ਇੱਕ ਇੱਥੇ ਕੁੜੀ ਬਾਹਰ ਜਾ ਵੜੀ ਸੀ, ਉਹਦੇ ਵਿੱਚ ਵੀ ਇਹ ਸਟੇਟਮੈਂਟ ਮਤਲਬ ਐਸ ਐਚ ਓ ਤੇ ਇਹਨੇ ਦਿੱਤੀ ਸੀ। ਇਹ ਹਰੇਕ ਬੰਦੇ ਤੇ ਸਟੇਟਮੈਂਟ ਦਿੰਦੀ ਹੈ, ਇਹ ਇਸੇ ਕਿੱਤੇ ਵਾਲੀ ਹੈ ਇਹ।
ਜੀ। ਇੱਕ ਇੱਕ ਸਰ ਉਹ ਇਹ ਵੀ ਕਹਿੰਦੇ ਨੇ ਵੀ ਸਾਡੇ ਚਾਰ ਬੰਦੇ ਤਾਂ ਵੜਤੇ, ਚਾਰ ਪੰਜ ਬੰਦੇ ਤਾਂ ਵੜਤੇ ਤੇ ਚਾਰ ਪੰਜ ਬੰਦੇ ਹਲੇ ਵੀ ਲਾਪਤਾ ਏ, ਕਿਡਨੈਪ ਕੀਤੇ ਹੋਏ ਆ।
ਉਹ ਨਹੀਂ ਜੀ ਨਹੀਂ, ਉਹ ਤਾਂ ਇਹ ਮਤਲਬ ਜਿਹੜਾ ਕੁਛ ਹੋਣਾ ਉਹ ਤਾਂ ਚੱਲੀ ਜਾਣਾ। ਤੁਸੀਂ ਆ ਕੇ ਇੱਥੇ ਮਾਹੌਲ ਵੇਖੋ, ਤੁਹਾਨੂੰ ਆਪੇ ਪਤਾ ਲੱਗ ਜੂ ਵੀ ਕੀ ਹੋਇਆ ਜੀ ਪੱਤਰਕਾਰ ਸਾਹਿਬ।
ਜੀ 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 ਸਰ, ਸਾਡੀ ਟੀਮ ਦੇਖ ਕੇ ਗਈ ਆ, ਉਹਨਾਂ ਦੇ ਬਿਆਨ ਲੈ ਕੇ ਗਈ ਆ ਤੇ ਤੁਹਾਡੇ ਨਾਲ ਉਦੋਂ ਸੰਪਰਕ ਨਹੀਂ ਹੋ ਸਕਿਆ, ਇਸ ਕਰਕੇ ਅੱਜ ਸੰਪਰਕ ਕਰ ਰਹੇ ਹਾਂ ਜੀ।
ਹਾਂ, ਹਾਂਜੀ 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 ਹਾਂਜੀ। ਇਸ ਕਰਕੇ ਮਤਲਬ ਇਹ ਹੈ ਜੀ, ਇਹ ਨਸ਼ੇ ਦਾ ਮੁੱਦਾ ਹੈ ਨਹੀਂ ਗਾ, ਇਹਨਾਂ ਦੀ ਆਪਦੀ ਰੰਜਿਸ਼ ਦਾ ਸੀਗਾ ਮੁੱਦਾ, ਰੰਜਿਸ਼ ਦੇ ਵਿੱਚ ਹੀ ਸਾਰਾ ਕੁਛ ਹੋਇਆ। ਕੋਈ ਨਸ਼ੇ ਵਾਲਿਆਂ ਨੇ ਨਹੀਂ ਬਾਲਿਆ, ਕੋਈ ਕਿਸੇ ਹੋਰ ਨੇ ਨਹੀਂ ਬਾਲਿਆ। ਉਹਨਾਂ ਨੇ ਵੀ ਬੰਦੇ ਸੱਦ ਲਏ, ਉਹਨਾਂ ਨੇ ਵੀ ਬੰਦੇ ਸੱਦ ਲਏ।
ਜੀ ਸਰ, sarpach ਸਾਹਿਬ ਜੀ,
ਇਹ ਇਸ ਤਰ੍ਹਾਂ ਮਤਲਬ ਉਹਨਾਂ ਦਾ ਘਰ ਭੰਨਤਾ, ਉਹਨਾਂ ਦਾ ਘਰ ਭੰਨਤਾ, ਉਹਨਾਂ ਦੇ ਬੰਦੇ ਜ਼ਿਆਦੇ ਆ ਗਏ, ਉਹਨਾਂ ਨੇ ਇਹਨਾਂ ਦੀ ਅੱਗ ਲਾ ਦਿੱਤੀ। ਆਹ ਗੱਲ ਹੋਈ ਹੈ।
ਉਹ ਇਹ ਇਹ ਵੀ ਕਹਿੰਦੇ ਆ ਵੀ ਜਿਹੜਾ ਸਾਡੇ ਘਰਾਂ ਦੇ ਵਿੱਚ ਕੀਮਤੀ ਸਮਾਨ ਪਿਆ ਸੀ,
ਹਾਂਜੀ ਹਾਂਜੀ ਹਾਂਜੀ।
ਉਹ ਕੀਮਤੀ ਸਮਾਨ ਵੀ ਆਪਣੇ ਨਾਲ ਲੈ ਗਏ, ਬੱਕਰੀਆਂ ਖੋਲ ਕੇ ਲੈ ਗਏ, ਗਹਿਣੇ ਲੈ ਗਏ, ਕੁਛ ਪੈਸੇ ਲੈ ਗਏ।
ਹਾਂ, ਬਿਲਕੁਲ ਜੀ।
ਹੋਇਆ
ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜੀ। ਆਪਣੇ ਕੀ ਉਹ ਨੇੜੇ ਲੱਗਦੇ ਆ, ਜਿਨ੍ਹਾਂ ਨੇ ਕੋਈ ਕੀਤਾ ਉਹਨਾਂ ਤੇ ਸਖਤ ਕਾਰਵਾਈ ਹੋ ਕੇ ਫੜ ਕੇ ਅੰਦਰ ਦੇਣ, ਪੂਰੀਆਂ ਧਾਰਾ ਲਾ ਕੇ ਉਹਨਾਂ ਨੂੰ ਫੜ ਕੇ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਜਿਨ੍ਹਾਂ ਨੇ ਕੀਤਾ।
ਜੀ ਸਰ, ਇਹ ਇਨਸਾਨੀਅਤ ਦੇ ਪੱਖ ਤੋਂ ਦੇਖੀਏ ਤਾਂ ਕਿਵੇਂ ਦੇਖਦੇ ਹੋ ਪਿੰਡ ਦੇ ਵਿੱਚ ਨਿੱਕੇ ਨਿੱਕੇ ਬੱਚਿਆਂ ਨੂੰ ਜਿਵੇਂ ਰਾਤ ਨੂੰ ਕੰਧਾਂ ਟਪਾ ਕੇ ਖੇਤਾਂ ਵਿੱਚ ਸਿੱਟਿਆ ਗਿਆ, ਅਸੀਂ ਵੀ ਹਾਲਾਤ ਦੇਖੇ, ਉਹ ਉਹ ਮੰਜ਼ਰ ਜੀ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਹਾਂਜੀ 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 ਨਹੀਂ, ਉਹ ਤਾਂ ਠੀਕ ਹੈ ਜੀ, ਪਰ ਜਿਹੜਾ ਪਿੰਡ ਲੈਵਲ ਤੇ ਜਿਹੜਾ ਮੇਰੇ ਲੈਵਲ ਦੀ ਗੱਲ ਆ, ਉਹ ਤਾਂ ਅਸੀਂ ਬੱਚੇ ਇਕੱਠੇ ਕਰ ਰਹੇ ਆ, ਸਾਰਾ ਬਿਸਤਰੇ ਵੀ ਦੇਤੇ ਉਹਨਾਂ ਨੂੰ, ਰਾਸ਼ਨ ਵੀ ਦੇਤਾ, ਸਾਰਾ ਕੁਝ ਦੇਤਾ ਜੀ ਉਹ ਤਾਂ।
ਜੀ।
ਉਹ ਨਹੀਂ ਕੋਈ ਗੱਲ ਵੀ ਉਹ ਮਤਲਬ ਬਿਨਾਂ ਰਾਸ਼ਨ ਤੋਂ ਬੈਠੇ ਜਾਂ ਮੰਜਿਆਂ ਤੋਂ ਜਾਂ ਬਿਸਤਰੇ ਤੋਂ, ਬਿਸਤਰੇ ਤੋਂ ਵੱਧ ਕੇ ਸਮਾਂ ਵੰਡਣ ਤੋਂ ਇਵੇਂ ਤਰ੍ਹਾਂ ਲੀੜੇ ਕੱਪੜੇ ਸਾਰਾ ਕੁਝ ਪਿੰਡ ਦੇ ਵਿੱਚੋਂ ਦੇ ਰਹੇ ਆ ਹੁਣ ਮੰਜੇ ਇਕੱਠੇ ਕਰ ਰਹੇ ਆ, ਮੰਜੇ ਉਹਨਾਂ ਨੂੰ ਦੇ ਰਹੇ ਆ
ਜੀ ਜੀ, ਜੀ। ਜੀ। ਤੇ ਸਰ
ਕੋਈ ਐਸੀ ਗੱਲ ਨਹੀਂ ਵੀ ਮਤਲਬ ਇਹੋ ਜਿਹੀ ਗੱਲ ਹੈ ਵੀ ਉਹਨਾਂ ਨੂੰ ਤਕਲੀਫ ਆਉਣ ਦਿੱਤੀ ਹੈ।
ਕਰ ਰਿਹਾ?
ਜਿਹੜੇ ਲੜਾਈ ਹੈ, ਲੜਾਈ ਉਹਨਾਂ ਦੀ ਆਪ ਦੀ ਗਲੀਆਂ ਦੀ, ਆਪ ਸਕੇ ਸਕੇ ਭਰਾਵਾਂ ਦੀ ਲੜਾਈ ਹੈ, ਸਕੇ ਚਾਚੇ ਤਾਇਆਂ ਦੀ ਲੜਾਈ ਹੈ, ਆਪ ਦੀ ਸਕੇ ਆ ਉਹਨਾਂ ਦੀ ਲੜਾਈ ਹੈ
ਜੀ, ਜੀ। ਤਾਂ ਬਹੁਤ ਬਹੁਤ ਸ਼ੁਕਰੀਆ ਜੀ ਆਪ ਆਪਣਾ ਪੱਖ ਦੇਣ ਲਈ, ਬਹੁਤ ਬਹੁਤ ਧੰਨਵਾਦ।
ਇਸ ਤਰ੍ਹਾਂ ਹੈ ਜੀ। ਮਿਹਰਬਾਨੀ ਧੰਨਵਾਦ ਜੀ, ਧੰਨਵਾਦ ਮਿਹਰਬਾਨੀ
ਜੀ, ਜੀ, ਜੀ। ਓਕੇ sarpach ਸਾਹਿਬ, ਸ਼ੁਕਰੀਆ।
ਚਿੱਟੇ ਵਾਲਿਆਂ ਨੂੰ ਅਸੀਂ ਐਂ ਕਹਿਤਾ ਵੀ ਸਾਡੇ ਪਿੰਡ 'ਚ ਚਿੱਟਾ ਨਾ ਵੇਚੋ ਤੁਸੀਂ, ਸਾਡੇ ਪਿੰਡ ਦੇ ਮੁੰਡੇ ਹੀ ਚਿੱਟਾ ਵੇਚਦੇ ਆ, ਵੀ ਬਾਹਰ ਵੇਚ ਲਓ, ਸਾਡੇ ਬੱਚੇ ਕਿਉਂ ਖਰਾਬ ਕਰੀ ਜਾਂਦੇ ਆ ਤੁਸੀਂ। ਐਨੀ ਗੱਲ ਕਹੀ ਆ, ਕੋਈ ਦੂਜੀ ਗੱਲ ਨਹੀਂ ਕਹੀ। ਉਹਨਾਂ ਨੇ ਸਾਡੇ ਤੇ ਹਮਲਾ ਕਰਤਾ ਪਹਿਲੀ ਵਾਰ 'ਚ। ਸਾਡੇ ਬੰਦਿਆਂ ਦੇ ਜਦੋਂ ਡਾਂਗਾ ਸੋਟੀਆਂ ਮਾਰਨ ਲੱਗੇ, ਸੱਟਾਂ ਮਾਰਤੀਆਂ, ਦੋ ਬੰਦੇ ਸਾਡੇ ਫੱਟੜ ਕਰਕੇ ਥਲ ਤੇ ਸੀ। Sarpanch ਦੇ ਘਰੇ ਗੱਡੀ ਲੈ ਕੇ ਸਾਡੇ ਮਗਰ ਜਾ ਵੜੇ, ਪੰਜ ਅਸੀਂ ਬੁੜੀਆਂ ਗਈਆਂ ਉੱਥੇ, ਮੇਰੇ ਨਾਲ ਪੰਜ ਬੁੜੀਆਂ ਸੀਗੀਆਂ, ਕੋਈ ਬੰਦਾ ਸਾਡੇ ਨਾਲ ਹੈ ਨਹੀਂ ਸੀਗਾ। Sarpanch ਦੇ ਘਰੇ ਕਹਿੰਦਾ ਕਹਿੰਦਾ ਮੈਂ ਤੇ ਗੱਡੀ ਚੜਾਉਣਾ, ਕਹਿੰਦਾ ਇਹ ਮੈਨੂੰ ਬੋਲਦੀ ਐ, ਇਹਦੀ ਕੋਈ ਇੱਜ਼ਤ ਨਹੀਂ, ਫਲਾਨਾ, ਇਹੋ ਜਿਹੀਆਂ ਗੱਲਾਂ ਕੀਤੀਆਂ। ਮੈਂ
ਆ ਕਹਿ ਸਕਦੇ ਆ ਜਿਵੇਂ ਫਿਲਮੀ ਹਾਲਾਤਾਂ ਦੇ ਵਿੱਚ ਲੜਾਈ ਹੁੰਦੀ ਹੈ, ਗੁੰਡਾਗਰਦੀ ਹੁੰਦੀ ਹੈ, ਗੈਂਗਵਾਰਾਂ ਹੁੰਦੀਆਂ ਹੈ।
ਬੰਦੇ ਲਾਪਤਾ ਵੀਰ ਜੀ, ਚਾਰ ਬੰਦਿਆਂ ਦਾ ਸਾਡਾ ਕੋਈ ਪਤਾ ਨਹੀਂ ਕਿੱਥੇ ਆ ਕਿੱਥੇ ਨਹੀਂ ਆ। ਪੰਜ ਬੰਦੇ ਸਾਡੇ ਹਸਪੀਟਲ 'ਚ ਪਏ ਆ। Sarpanch ਨੂੰ ਕਹਿੰਦਾ ਮੈਂ ਇਹਨਾਂ ਦੇ ਘਰਾਂ 'ਚ ਅੱਗ ਲਾਉਂਗਾ sarpach ਅੱਜ ਰਾਤ ਨੂੰ, ਤੇ ਉਹੀ ਰਾਤ ਨੂੰ ਉਹਨੇ ਅੱਗ ਲਾਤੀ ਹੈ ਜੀ। ਤੇ ਸਾਡੇ ਬੱਚਾ ਬੱਚੀ ਸਭ ਅਸੀਂ ਬਹੁਤ ਮੁਸ਼ਕਲ ਨਾਲ ਨਿਕਲੇ ਅੱਗ ਜਦੋਂ ਲਾ ਕੇ ਤੁਰ ਗਏ ਸਾਨੂੰ, ਅਸੀਂ ਬਹੁਤ ਮੁਸ਼ਕਲ।
ਕਿੰਨੇ ਬੱਚੇ ਫਿਰ ਅੱਗ ਦੇ ਵਿੱਚੋਂ ਕੱਢੇ?
ਅੱਗ ਦੇ ਬੱਚੇ ਬਸ ਸਾਡੇ ਚਾਰ ਬੱਚੇ ਆ, ਅਸੀਂ ਚਾਰੇ ਕੱਢੇ।
ਅੱਠ ਮਹੀਨੇ ਦੀ ਬੱਚੀ ਹੈ ਜੀ।
ਕੁਛ ਵੀ ਸਾਨੂੰ ਭੈਣ ਦਾ ਵੀ ਕੋਈ ਫਿਕਰ ਬਣਿਆ ਪਿਆ ਵੀ ਅਸੀਂ ਕਿੱਥੇ ਪਾਵਾਂਗੇ ਰਾਤ ਨੂੰ, ਸਾਡੇ ਫੇਰ ਵੀ ਕੁਰ ਕਰ ਸਕਦੇ ਆ। ਜਾਂਦੇ ਆ, ਝਾੜੂ ਪੋਚਾ ਅਸੀਂ ਕਰਦੇ ਆ ਘਰਾਂ 'ਚ, ਤੇ ਸ਼ਾਮ ਨੂੰ ਅਸੀਂ ਘਰੇ ਆਉਣੇ ਆ, ਸਾਡੇ ਬੱਚੇ ਵੀ ਰੁਲਦੇ ਰਹਿੰਦੇ ਆ ਵਿਚਾਰੇ। ਕੀ ਕਰੀਏ, ਅਸੀਂ ਮਜਬੂਰੀ 'ਚ ਕੰਮ ਕਰਦੇ ਸੀ, ਸਾਨੂੰ ਤਾਂ ਉਹ ਵੀ ਨਹੀਂ ਕਰਨ ਦਿੱਤਾ, ਸਾਡਾ ਸਾਰਾ ਕੁਝ ਫੂਕ ਕੇ ਰੱਖਤਾ।
ਸਤਿ ਸ਼੍ਰੀ ਅਕਾਲ, Safar Television ਨਾਲ ਜੁੜੇ ਹੋ ਤੁਸੀਂ ਤੇ ਮੈਂ ਜੋਤ ਗਰੇਵਾਲ। ਪਿੰਡ ਦੇ ਪਿੰਡ ਦੇ ਲੋਕਾਂ ਦੀਆਂ ਤੇ ਪਿੰਡ ਦੀਆਂ ਤਸਵੀਰਾਂ ਤੁਸੀਂ ਦੇਖ ਹੀ ਲਈਆਂ। ਪਹਿਲਾਂ ਪਿਛਲੀ ਰਿਪੋਰਟ ਦੇ ਵਿੱਚ ਪਿੰਡ ਮੱਚਿਆ ਹੋਇਆ ਹੈ, ਘਰਾਂ ਨੂੰ ਅੱਗ ਲੱਗੀ ਹੋਈ ਹੈ, ਪਰ ਲਾਈ ਕਿਹਨੇ ਹੈ, ਇਹਦੀ ਜੜ ਕੀ ਹੈ, ਗੱਲਬਾਤ ਕਰਦੇ ਹਾਂ। ਭੈਣੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮਸਲਾ ਕੀ ਹੋਇਆ ਹੈ, ਇਹਦੀ ਜੜ ਕੀ ਹੈ?
ਜੜ ਵੀਰੇ ਚਿੱਟੇ ਵਾਲਿਆਂ ਨੂੰ ਅਸੀਂ ਐਂ ਕਹਿਤਾ ਵੀ ਸਾਡੇ ਪਿੰਡ 'ਚ ਚਿੱਟਾ ਨਾ ਵੇਚੋ ਤੁਸੀਂ, ਸਾਡੇ ਪਿੰਡ ਦੇ ਮੁੰਡੇ ਹੀ ਚਿੱਟਾ ਵੇਚਦੇ ਆ, ਵੀ ਬਾਹਰ ਵੇਚ ਲਓ, ਸਾਡੇ ਬੱਚੇ ਕਿਉਂ ਖਰਾਬ ਕਰੀ ਜਾਂਦੇ ਆ ਤੁਸੀਂ।
ਹੂੰ ਹੂੰ ਹੂੰ
ਇੰਨੀ ਗੱਲ ਕਹੀ ਆ, ਕੋਈ ਦੂਜੀ ਗੱਲ ਨਹੀਂ ਕਹੀ।
ਹੂੰ
ਉਹਨਾਂ ਨੇ ਸਾਡੇ ਤੇ ਹਮਲਾ ਕਰਤਾ ਪਹਿਲੀ ਵਾਰ 'ਚ ਹੀ।
ਅੱਛਾ।
ਸਾਡੇ ਬੰਦਿਆਂ ਦੇ ਜਦੋਂ ਡਾਂਗਾ ਸੋਟੀਆਂ ਮਾਰਨ ਲੱਗ ਗਏ, ਸੱਟਾਂ ਮਾਰਤੀਆਂ, ਦੋ ਬੰਦੇ ਸਾਡੇ ਫੱਟੜ ਕਰਕੇ ਥਲ ਤੇ ਸੀ ਮਾਰਤੇ, ਅਸੀਂ ਦਾਖਲ ਵੀ ਨਹੀਂ ਕੀਤੇ, ਅਸੀਂ ਘਰੇ ਹੀ ਸੀਗੇ ਮੌਜੂਦਾ।
ਹੂੰ ਹੂੰ
ਅਸੀਂ sarpach ਕੋਲੇ ਗਏ, ਮੈਂ ਆਖਿਆ ਵੀ ਚਾਚਾ ਜੀ ਸਾਨੂੰ ਉਹ ਨਿੱਤ ਮਾਰਨ ਪੈਂਦੇ ਆ ਬੰਦੇ, ਵੀ ਅਸੀਂ ਆਹ ਗੱਲ ਕਹਿਤੀ, ਅਸੀਂ ਗਲਤੀ ਮੰਨਦੇ ਆ, ਵੀ ਅਸੀਂ ਇਦੋਂ ਬਾਅਦ ਨਹੀਂ ਕਹਿੰਦੇ ਵੀ ਭਾਈ ਚਿੱਟਾ ਨਾ ਵੇਚੋ, ਅਸੀਂ ਕਹਿ ਦਾਂਗੇ ਵੇਚ ਲਓ।
ਅੱਛਾ।
ਅਸੀਂ ਇਹ ਗੱਲ ਕਹੀ, ਪਰ sarpach ਨੇ ਸਾਡੀ ਕੋਈ ਕਾਰਵਾਈ ਕੋਈ ਸੁਣਵਾਈ ਨਹੀਂ ਸੁਣੀ।
ਹੂੰ
ਉੱਥੇ sarpach ਦੇ ਘਰੇ ਗੱਡੀ ਲੈ ਕੇ ਸਾਡੇ ਮਗਰ ਜਾ ਵੜੇ, ਪੰਜ ਅਸੀਂ ਬੁੜੀਆਂ ਗਈਆਂ ਉੱਥੇ, ਮੇਰੇ ਨਾਲ ਪੰਜ ਬੁੜੀਆਂ ਸੀਗੀਆਂ, ਕੋਈ ਬੰਦਾ ਸਾਡੇ ਨਾਲ ਹੈ ਨਹੀਂ ਸੀਗਾ।
ਹੂੰ ਹੂੰ
sarpach ਦੇ ਘਰੇ ਕਹਿੰਦਾ ਕਹਿੰਦਾ ਮੈਂ ਤੇ ਗੱਡੀ ਚੜਾਉਣਾ, ਕਹਿੰਦਾ ਇਹ ਮੈਨੂੰ ਬੋਲਦੀ ਐ, ਇਹਦੀ ਕੋਈ ਇੱਜ਼ਤ ਨਹੀਂ, ਫਲਾਨਾ, ਇਹੋ ਜਿਹੀਆਂ ਗੱਲਾਂ ਕੀਤੀਆਂ, ਮੈਂ ਇਹਨੂੰ ਐਂ ਕਰੂੰਗਾ ਜਾਉ।
ਹੂੰ
ਉੱਥੇ ਮੇਰੇ ਵਾਸਤੇ ਕਿਰਪਾਨ ਵੀ ਗੱਡੀ ਗੱਡੀ ਵੀ ਚੜਾਉਂਦਾ ਸੀ, ਗੱਡੀ ਤਾਂ ਚੜਾਈ ਨਹੀਂ। ਉਹ sarpach ਨੇ ਇੱਕ ਵਾਰ ਵੀ ਨਹੀਂ ਆਖਿਆ।
ਹੂੰ
sarpach ਦਾ ਪੂਰਾ ਹੱਥ ਆ, sarpach ਨੂੰ ਕਹਿੰਦਾ ਮੈਂ ਇਹਨਾਂ ਦੇ ਘਰਾਂ 'ਚ ਅੱਗ ਲਾਉਂਗਾ sarpach ਅੱਜ ਰਾਤ ਨੂੰ, ਤੇ ਉਹੀ ਰਾਤ ਨੂੰ ਉਹਨੇ ਅੱਗ ਲਾਤੀ ਹੈ ਜੀ।
ਜਦੋਂ ਉਹਨੇ ਧਮਕੀ ਦਿੱਤੀ ਆ, ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਕੋਈ ਕੰਪਲੇਂਟ ਨਹੀਂ ਕੀਤੀ ਵੀ ਸਾਨੂੰ ਡਰ ਹੈ ਜੀ ਅੱਗ ਲਾ ਸਕਦੇ ਆ?
ਕੀਤੀ ਸੀ ਜੀ, ਕੀਤੀ ਸੀ।
ਕੀ ਪੁਲਿਸ ਪੁਲਿਸ ਕੀ ਕਹਿੰਦੀ ਹੈ?
ਸਾਡੀ ਪੁਲਿਸ ਨੇ ਕੋਈ ਸੁਣਵਾਈ ਨਹੀਂ ਸੁਣੀ, ਫੋਨ ਹੀ ਨਹੀਂ ਚੱਕੇ ਸਾਡੇ ਜੀ। ਅਸੀਂ ਬਹੁਤ ਫੋਨ ਲਾਏ, ਸਾਡੇ ਐਸਆਈ ਨੇ ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ। ਕੱਲ ਐਸਐਚਓ ਨੂੰ ਅਸੀਂ ਫੋਨ ਲਾਇਆ, ਸਾਡੀ ਮੇਰੀ ਭੂਆ ਲੱਗਦੀ ਉਹਨੇ ਵੀ ਫੋਨ ਲਾਇਆ, ਆਖੇ ਮੈਂ ਪਹਿਲਾਂ ਕੋਟਲੀ 'ਚ ਜਾਨੀ ਆ, ਕੋਟਲੀ 'ਚ ਕੋਈ ਵਾਕਾ ਹੋਇਆ ਉਦੋਂ ਵੇਖ ਕੇ ਥੋੜਾ ਮੌਕਾ ਦੇਖ ਕੇ ਜਾਊਂਗੀ, ਕੋਈ ਕਾਰਵਾਈ ਪਾਉਂਗੀ।
ਹੂੰ
ਉਹ ਵਾਪਸ ਆਈ ਨਹੀਂ ਕੱਲ ਪੰਜ ਵਜੇ ਦਾ ਟਾਈਮ ਦੇ ਕੇ, ਕੋਈ ਵੀ ਬੰਦਾ ਨਹੀਂ ਸਾਡੇ ਕੋਲੇ ਆਇਆ।
ਹੂੰ ਹੂੰ
ਸਾਡੇ ਨਾਲ ਛੇ ਦਿਨ ਹੋ ਗਏ ਸੀਗੇ ਲੜਾਈ ਚੱਲੀ ਜਾਂਦੀ ਨੂੰ, ਅੱਜ ਛੇਵਾਂ ਦਿਨ ਆ ਸਾਡਾ। ਤੇ ਸਾਡੇ ਬੱਚਾ ਬੱਚੀ ਸਭ ਅਸੀਂ ਬਹੁਤ ਮੁਸ਼ਕਲ ਨਾਲ ਨਿਕਲੇ ਆ, ਅੱਗ ਜਦੋਂ ਲਾ ਕੇ ਤੁਰ ਗਏ ਸਾਨੂੰ, ਅਸੀਂ ਬਹੁਤ ਮੁਸ਼ਕਲ।
ਹੂੰ ਇਹ ਜੇ ਹੂੰ ਹੂੰ ਕਿੰਨੇ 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 ਬੱਚੇ ਫਿਰ ਅੱਗ ਦੇ ਵਿੱਚੋਂ ਕੱਢੇ?
ਅੱਗ ਦੇ ਬੱਚੇ ਬਸ ਸਾਡੇ ਚਾਰ ਬੱਚੇ ਆ, ਅਸੀਂ ਚਾਰੇ
ਅੱਠ ਮਹੀਨਿਆਂ ਦੀ ਬੱਚੀ ਹੈ ਜੀ ਆਹ
ਕਿਵੇਂ ਜੀ?
ਕੱਢੀ ਤੇ ਆਹ ਛੇ ਮਹੀਨਿਆਂ ਦੀ,
ਅੱਠ ਮਹੀਨਿਆਂ ਦੀ ਬੱਚੀ ਹੈ ਜੀ।
ਹੂੰ
ਅੱਠ ਮਹੀਨਿਆਂ ਦੀ ਬੱਚੀ ਲੈ ਕੇ ਭੱਜ ਕੇ ਮੈਂ ਕਿਸੇ ਦੇ ਗਵਾਂਢੀਆਂ ਦੇ ਰਾਤ ਕੱਟੀ ਹੈ ਜੀ।
ਤੇ ਅਸੀਂ ਭੱਜ ਭੱਜ ਆਪ ਲੁੱਕ ਲੁੱਕ ਗਏ ਆ।
ਹੂੰ ਅੱਛਾ।
ਉੱਥੇ ਵੀ ਰੋੜੇ ਮਾਰਨ ਲੱਗ ਗਏ, ਡਲੇ ਮਾਰਨ ਲੱਗ ਗਏ। ਫਿਰ ਇਹ ਬਾਬਾ ਜੀ ਨੇ ਕਿਹਾ ਜੀ, ਆਹ ਖੜੇ ਬਾਬਾ ਜੀ, ਵੀ ਅਸੀਂ ਗਰੀਬ ਬੰਦੇ ਆ, ਵੀ ਸਾਡੇ ਤਾਂ ਨਾ ਮਰੋ, ਅਸੀਂ ਕਿ ਘਰ ਕਿੱਥੋਂ ਬਣਾਵਾਂਗੇ।
ਹੂੰ ਹੂੰ
ਸਾਡੇ ਚਾਰ ਬੰਦੇ ਲਾਪਤਾ ਵੀਰ ਜੀ, ਚਾਰ ਬੰਦਿਆਂ ਦਾ ਸਾਡਾ ਕੋਈ
ਹੂੰ ਹੂੰ
ਚਾਰ ਬੰਦੇ ਸਾਡੇ ਹੈ ਨਹੀਂ ਜੀ।
ਪਤਾ ਨਹੀਂ ਕਿੱਥੇ ਆ ਕਿੱਥੇ ਨਹੀਂ ਆ। ਪੰਜ ਬੰਦੇ ਸਾਡੇ ਹਸਪੀਟਲ 'ਚ ਪਏ ਆ, ਜਮਾਂ ਮਾਰ ਕੇ ਸਿੱਟੇ ਪਏ ਆ।
ਹੂੰ ਚਾਰ ਚਾਰ ਬੰਦੇ ਕਿਹੜੇ ਕਿਹੜੇ ਬੰਦੇ ਆ? ਉਹ ਕਿਡਨੈਪ ਕਰਕੇ ਲੈ ਗਏ ਜਾਂ ਉਹ ਡਰਦੇ ਮਾਰੇ ਘਰੋਂ ਨਿਕਲ ਕੇ? ਗੱਲ ਕੀ ਹੋਈ ਆ?
ਨਾ ਉਹੀ ਲੈ ਕੇ ਗਏ ਆ, ਸਾਨੂੰ ਸ਼ੱਕ ਉਹਨਾਂ ਤੇ ਹੀ ਆ ਜੀ, ਉਹੀ ਲੈ ਕੇ ਗਏ ਆ।
ਕੀ ਲੱਗਦਾ ਕਿੱਥੇ ਆ?
ਜਦੋਂ ਐਡਾ ਕਾਰਨਾਮਾ ਕਰਿਆ ਉਹਨਾਂ ਨੇ, ਉਹਨਾਂ ਨੇ ਜਦੋਂ ਅਸੀਂ ਭੱਜੇ ਆ ਅੱਡੋ ਅੱਡ, ਸਾਡੇ ਮਗਰ ਬਹੁਤ ਭੱਜੇ ਵੀ ਅਸੀਂ, ਅਸੀਂ ਬਹੁਤ ਲੁਕਦੇ ਛਪਾਉਂਦੇ ਕਿਤੇ ਲੁਕੇ ਆ।
ਹੂੰ ਹੂੰ ਦੇਖ ਦੇਖਿਆ ਕਦੇ ਇਹੋ ਜਿਹਾ ਹਾਲਾਤ?
ਹਾਂ
ਕਿਉਂਕਿ ਇਹੋ ਜਿਹੇ ਹਾਲਾਤ ਤਾਂ ਕਬਜ਼ਿਆਂ ਤੇ ਚੱਲ ਪੈਂਦੇ ਆ, ਪਰ ਆ ਪਹਿਲੀ ਵਾਰੀ ਸੁਣਿਆ ਵੀ ਪਿੰਡ ਦੇ ਵਿੱਚ ਲੜਾਈ ਦੇ ਏਦਾਂ ਮਾਹੌਲ ਬਣ ਗਿਆ।
ਵੀਰੇ, ਆ ਤਾਂ ਪਹਿਲੀ ਵਾਰੀ ਚਾਂਸ ਅਸੀਂ ਦੇਖਦੇ ਆ। ਅਸੀਂ ਤਾਂ ਕੰਮਾਂ ਧੰਦੇ ਵਾਲੇ ਬੰਦੇ ਆ, ਸੁਬਾਹ ਅਸੀਂ ਜਾਂਦੇ ਆ, ਝਾੜੂ ਪੋਚਾ ਅਸੀਂ ਕਰਦੇ ਆ ਘਰਾਂ 'ਚ, ਤੇ ਸ਼ਾਮ ਨੂੰ ਅਸੀਂ ਘਰੇ ਆਉਂਦੇ ਆ। ਸਾਡੇ ਬੱਚੇ ਵੀ ਰੁਲਦੇ ਰਹਿੰਦੇ ਆ ਵਿਚਾਰੇ, ਕੀ ਕਰੀਏ, ਅਸੀਂ ਮਜਬੂਰੀ 'ਚ ਕੰਮ ਕਰਦੇ ਸੀ, ਸਾਨੂੰ ਤਾਂ ਉਹ ਵੀ ਨਹੀਂ ਕਰਨ ਦਿੱਤਾ, ਸਾਡਾ ਸਾਰਾ ਕੁਝ ਫੂਕ ਕੇ ਰੱਖਤਾ।
ਹੂੰ ਹੂੰ ਪੁਲਿਸ ਪ੍ਰਸ਼ਾਸਨ ਕਹਿੰਦਾ ਕਹਿੰਦਾ ਜੇ ਸਾਨੂੰ ਪਹਿਲਾਂ ਦੱਸ ਦਿੰਦੇ ਤਾਂ ਹੋ ਸਕਦਾ ਐਡੀ ਘਟਨਾ ਨਾ ਹੁੰਦੀ।
ਚਾਰ ਦਿਨ ਹੋ ਗਏ, ਪੰਜ, ਅੱਜ ਛੇਵਾਂ ਦਿਨ ਆ, ਛੇ ਦਿਨ ਹੋ ਗਏ ਰਪਟ ਕਰਾਈ ਨੂੰ, ਸਾਡੇ ਕੋਈ ਮੌਕਾ ਦੇਖਣ ਵੀ ਨਹੀਂ ਆਇਆ।
ਉਹਨਾਂ ਦੀ ਗ੍ਰਿਫਤਾਰੀ ਕਿਉਂ ਨਹੀਂ ਕੀਤੀ? ਕੀ ਲੱਗਦਾ?
ਨਹੀਂ ਕੀਤੀ ਵੀਰੇ, ਕੀ ਪਤਾ ਲੱਗਦਾ ਹੁਣ ਕੀ ਆ, ਜਿਹੜੇ ਬੰਦੇ ਤਕੜੇ ਹੋਣਗੇ ਉਹੀ ਕਰਦੇ ਆ ਕਾਰਨਾਮਾ। ਅਸਲ ਮੇਨ sarpach ਤੋਂ ਥਰੂ ਆ, ਉਹਨਾਂ ਨੇ ਕਿਹਾ ਸੀ sarpach ਸਾਡੇ ਨਾਲ ਆ, ਅਸੀਂ ਕਿਸੇ ਤੋਂ ਨਹੀਂ ਡਰਦੇ।
ਹੂੰ
sarpach ਨੇ ਸਾਨੂੰ ਥਾਪੀ ਦੇ ਕੇ ਛੱਡਿਆ।
ਅੱਛਾ,
ਥੱਪੀ ਦੇ ਕੇ ਛੱਡਿਆ ਜੀ
ਹਾਂਜੀ ਹਾਂਜੀ,
sarpach ਨੇ।
sarpach ਨੇ, ਨਾਲੇ ਐ
ਹੂੰ
ਸਾਨੂੰ ਇਹੋ ਜਿਹਾ sarpach, ਸਾਡੀ ਇਹ ਮਿਹਨਤ ਆ ਵੀ ਸਾਨੂੰ ਇਹੋ ਜਿਹਾ sarpach ਹੀ ਨਹੀਂ ਚਾਹੀਦਾ ਜੀ,
ਧਮਕੀ ਦਿੱਤੀ ਹੈ ਜੀ।
ਹੂੰ
ਜਿਹੜੇ ਨੇ ਸਾਡੇ ਘਰ ਹੀ ਉਜਾੜ ਕੇ ਰੱਖਤੇ। ਅਸੀਂ ਸਿਰਫ ਚਿੱਟੇ ਦਾ ਸਵਾਲ ਹੀ ਕੀਤਾ ਸੀ, ਸਾਨੂੰ ਇਹੋ ਜਿਹਾ ਕੋਈ sarpach ਨਹੀਂ ਚਾਹੀਦਾ, ਬਸ ਸਾਨੂੰ ਤਾਂ ਇਨਸਾਫ ਚਾਹੀਦਾ, ਸਾਨੂੰ ਇਨਸਾਫ ਦਿੱਤਾ ਜਾਵੇ।
ਹੂੰ ਹੂੰ
ਸਾਡੇ ਪੈਰਾਂ 'ਚ ਲੀੜੇ ਨਹੀਂ, ਸਾਡੇ ਜਿਹੜੇ ਗਲ 'ਚ ਆ ਇਹੀ ਸਾਡੇ ਬੱਚਿਆਂ ਦੇ ਵੀ ਹੈ ਨਹੀਂ ਕੁਛ ਵੀ।
ਪੈਰਾਂ 'ਚ ਪਾਉਣ ਨੂੰ ਆਹੀ ਤੇੜ ਲੀੜੇ।
ਸਾਨੂੰ ਪੈਣ ਦਾ ਵੀ ਕੋਈ ਫਿਕਰ ਬਣਿਆ ਪਿਆ ਵੀ ਅਸੀਂ ਕਿੱਥੇ ਪਾਵਾਂਗੇ ਰਾਤ ਨੂੰ, ਸਾਡੇ
ਕੀ ਖਾਵਾਂਗੇ, ਕੀ
ਕੋਈ ਗੱਲ ਨਹੀਂ,
ਫਿਰ ਵੀ ਕੁਰ ਕਰ ਸਕਦੇ ਆ।
ਢਿੱਡ ਭਰਾਂਗੇ ਜੀ, ਕਿੱਥੇ ਪੱਗੇ
ਹੌਸਲਾ ਰੱਖੋ ਭੈਣੇ।
ਅਸੀਂ ਕਿੱਧਰ ਜਾਈਏ, ਤੁਸੀਂ ਦੱਸੋ।
ਹੂੰ ਕੋਈ ਕੋਈ ਗੱਲ ਨਹੀਂ ਭੈਣੇ, ਹੌਸਲਾ ਰੱਖੋ।
ਆ ਬੱਚੇ ਨੂੰ ਲੈ ਕੇ ਰਾਤ ਕਿੱਥੇ ਕੱਟਾਂਗੇ ਜੀ ਅਸੀਂ?
ਕਿੰਨੇ ਕੁ ਜਾਣੇ ਸੀ ਭੈਣ ਉਹ?
ਵੀਰ ਅਸੀਂ ਤਾਂ ਉਹਨਾਂ ਨੂੰ ਦੇਖਿਆ ਨਹੀਂਗਾ। ਅਸੀਂ ਜਦੋਂ ਭੱਜੇ, ਅਸੀਂ ਤਾਂ ਆਪਦੇ ਮੇਨ ਚਾਰ ਜਿਹੜੇ ਪੰਜ ਬੰਦੇ ਇੱਥੋਂ ਦੇ ਸੀ, ਜਿਨ੍ਹਾਂ ਨੂੰ ਅਸੀਂ ਪਹਿਲਾਂ ਕਿਹਾ ਸੀ ਵੀ ਚਿੱਟੇ ਦਾ, ਉਹੀ ਬੰਦੇ ਦੇਖਿਆ, ਦੂਜਿਆਂ ਨੂੰ ਅਸੀਂ ਕੋਈ ਜਾਣਦੇ ਨਹੀਂ, ਕੋਈ ਅਸੀਂ ਦੇਖਿਆ ਨਹੀਂ।
ਹੂੰ ਨਹੀਂ, ਗਿਣਤੀ ਕੋਈ ਸੌ ਡੇਢ ਸੌ ਕਿੰਨਾ ਕੁ ਬੰਦਾ ਸੀ?
ਹੋ ਸਕਦਾ ਵੀਰੇ, ਦੱਸਣ ਦੀਆਂ ਗੱਲਾਂ, ਮੋਟਰਸਾਈਕਲਾਂ ਤੇ ਗੱਡੀਆਂ ਤੇ ਆਏ ਆ ਵੀਰ ਜੀ।
ਗੱਡੀਆਂ ਤੇ ਆਈ ਸੀ ਜਾਂ ਮੋਟਰਸਾਈਕਲਾਂ ਤੇ? ਹੂੰ
ਤੇ ਸਾਨੂੰ ਪਰ
ਗੱਡੀਆਂ ਤੇ ਆਏ ਆ ਦੋ ਪਹਾੜੀਆਂ ਦਾ ਜਿਵੇਂ ਗੇਟ ਵੱਢਦੇ ਸੀ, ਉਦੋਂ ਬਾਅਦ ਅਸੀਂ ਬੱਚੇ ਲੈ ਕੇ ਨਿਕਲੇ ਵੀ ਬੰਦੇ ਆ ਗਏ।
ਹੂੰ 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 ਹੂੰ
ਸਾਡੇ ਚੜ੍ਹਦੇ ਚੜ੍ਹਦੇ ਕੋਠੇ ਤੇ ਬੰਦੇ ਇੱਥੋਂ ਤੱਕ ਪਹੁੰਚ ਗਏ, ਸਾਰੇ ਘਰ ਫੂਕ ਕੇ।
ਸਾਨੂੰ ਵੀਰ ਜੀ ਸਾਡੇ ਬੰਦੇ ਵੀ ਚਾਹੀਦੇ ਆ, ਸਾਨੂੰ ਬੰਦੇ ਸਾਡੇ ਬਰਾਮਦ ਚਾਹੀਦੇ, ਸਾਡੇ ਬੰਦੇ ਚਾਰ ਗਏ ਵਾ।
ਹੂੰ ਅੱਛਾ, ਐਦਾਂ ਹੋਇਆ।
ਹਾਂ।
ਹੂੰ, ਠੀਕ ਹੈ। ਤਾਂ ਮੈਂ ਘਰ ਦੀਆਂ ਤ- ਤਸਵੀਰਾਂ ਤੁਹਾਨੂੰ ਪਹਿਲਾਂ ਵੀ ਦਿਖਾ ਦਿੱਤੀਆਂ, ਹੋਰ ਵੀ ਲੋਕਾਂ ਦੇ ਨਾਲ ਗੱਲਬਾਤ ਕਰਦੇ ਆਂ ਵੀ ਅਕਸਰ ਐਦਾਂ ਦੀਆਂ ਘਟਨਾਵਾਂ ਹੁੰਦੀਆਂ ਕਿਉਂ ਆ।
ਵੀਰ ਜੀ ਸਾਡੇ ਸਾਡੇ ਬੰਦੇ ਚਾਹੀਦੇ ਆ ਵੀਰ ਜੀ, ਸਾਨੂੰ ਸਾਡੇ ਬੰਦੇ ਬਰਾਮਦ ਹੋਣੇ ਚਾਹੀਦੇ ਆ।
ਭੈਣੇ ਇੱਧਰ।
ਸਾਡੇ ਚਾਰ ਬੰਦੇ ਗਾਇਬ ਨੇ, ਸਾਡੇ ਚਾਰ ਬੰਦੇ, ਤੇ ਸਾਨੂੰ ਹੁਣ ਵੀ ਅੱਜ ਦੀ ਰਾਤ ਦਾ ਵੀ ਸਾਨੂੰ
ਹੂੰ
ਅੱਜ ਦੀ ਰਾਤ ਦਾ ਅਸੀਂ ਕਿੱਥੇ
ਖਤਰਾ, ਅਸੀਂ ਕਿੱਥੇ ਕੱਟ ਗਏ,
ਅੱਛਾ।
ਕੱਟਾਂਗੇ ਜੀ ਰਾਤ, ਦੱਸੋ?
ਹੂੰ
ਅਸੀਂ ਕਿੱਥੇ ਜਾ ਕੇ, ਸਾਨੂੰ ਕੋਈ ਇਨਸਾਫ ਤਾਂ ਦੱਸਣ,
ਅਸੀਂ ਬੱਚੇ ਲੈ ਕੇ ਕਿੱਥੇ ਕੱਟਾਂਗੇ ਜੀ ਹੁਣ ਅਸੀਂ
ਹੂੰ
ਅਸੀਂ ਕਿੱਧਰ ਜਾਈਏ ਹੁਣ?
ਰਾਤ?
ਹੂੰ। ਤੇ ਭੈਣੇ, ਪ੍ਰਸ਼ਾਸਨ ਕਹਿ ਰਿਹਾ ਸੀ ਮਦਦ ਕਰ ਰਹੇ ਆ, ਕੀ ਲੱਗਦਾ?
ਕੋਈ ਨਹੀਂ ਕੀਤੀ ਕੋਈ ਮਦਦ ਹਜੇ ਤੱਕ, ਸਾਡਾ ਕੁਝ ਵੀ ਮਦਦ ਨਹੀਂ ਹੋਈ,
ਕੋਈ ਨਹੀਂ ਕੀਤੀ, ਸੁਣਵਾਈ ਨਹੀਂ ਹੋ ਰਹੀ ਸਾਡੀ।
ਹੁਣ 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 ਪ੍ਰਸ਼ਾਸਨ ਆਇਆ, ਕੀ ਵਿਸ਼ਵਾਸ ਦਵਾ ਕੇ ਗਿਆ?
ਕੁਝ ਵੀ ਨਹੀਂ ਕੀਤਾ ਸਾਡਾ ਹਜੇ, ਕੁਝ ਵੀ ਨਹੀਂ ਦਵਾ ਕੇ ਗਿਆ। ਬਸ ਬਿਆਨ ਲੈ ਕੇ ਚਲੇ ਜਾਂਦੇ ਆ ਹੱਸ ਕੇ, ਬਿਆਨ ਲੈ ਕੇ ਚਲੇ ਜਾਂਦੇ ਆ ਹੱਸ ਕੇ, ਬਸ ਕੋਈ ਗੱਲ ਨਹੀਂ ਕਰਦੇ ਆ।
ਹੂੰ ਜੀ ਜੀ
ਪਰ ਅੱਜ ਤੱਕ ਕੋਈ ਉਹਨਾਂ ਦਾ ਮਾਂ ਪਿਓ ਵੀ ਨਹੀਂ ਚੱਕਿਆ ਗਿਆ। ਮਾਂ ਪਿਓ ਵੀ ਉਹਨਾਂ ਦੇ ਘਰੋਂ ਹੁਣ ਭਜਾ ਰੱਖੇ ਆ ਵੀ ਤੁਸੀਂ ਵੀ ਵਗ ਜਾਓ।
ਹੂੰ ਜੀ। ਤਾਂ ਆ ਆ ਤੁਸੀਂ ਦਹਿਸ਼ਤ ਦਾ ਮਾਹੌਲ ਸਾਰੇ ਪਾਸੇ ਦੇਖ ਹੀ ਸਕਦੇ ਹੋ। ਫਰਿੱਜਾਂ ਭੰਨੀਆਂ ਹੋਈਆਂ, ਮੋਟਰਸਾਈਕਲਾਂ ਨੂੰ ਅੱਗਾਂ ਲੱਗੀਆਂ ਹੋਈਆਂ, ਪਾਣੀ ਵਾਲੀਆਂ ਟੈਂਕੀਆਂ ਦੇਖ ਸਕਦੇ ਹੋ ਕਿਸ ਹਾਲਾਤ ਦੇ ਵਿੱਚ ਹੈ। ਇੱਧਰ ਭਾਂਡੇ ਜਿਹੜੇ ਗਰੀਬਾਂ ਕੋਲੇ ਚਾਰਕ ਹੁੰਦੇ ਆ, ਉਹ ਵੀ ਕੋਈ ਚਿੱਬਾ ਕਰਦਾ, ਕੋਈ ਭੰਨਦਾ, ਕੰਧੋਲੀਆਂ ਢਾ ਦਿੱਤੀਆਂ। ਆ ਕਹਿ ਸਕਦੇ ਆ ਜਿਵੇਂ ਫਿਲਮੀ ਹਾਲਾਤਾਂ ਦੇ ਵਿੱਚ ਲੜਾਈ ਹੁੰਦੀ ਹੈ, ਗੁੰਡਾਗਰਦੀ ਹੁੰਦੀ ਹੈ, ਗੈਂਗਵਾਰਾਂ ਹੁੰਦੀਆਂ, ਤੇ ਇੱਕ ਗਾਣਾ ਵੀ ਹੁੰਦਾ ਗੈਂਗਲੈਂਡ ਬਣ ਜਾਂਦਾ, ਉਹ ਗੈ- ਗੈਂਗਲੈਂਡ ਬਣਾ ਦਿੱਤਾ ਗਿਆ ਇਸ ਪਿੰਡ ਨੂੰ। ਹੋਰ ਵੀ ਪਿੰਡ ਦੇ ਲੋਕਾਂ ਦੇ ਨਾਲ ਗੱਲਬਾਤ ਕਰਦੇ ਆ। ਬਾਬਾ ਜੀ, ਜਦੋਂ ਇਹ ਘਟਨਾ ਹੁੰਦੀ ਹੈ ਤੁਸੀਂ ਮੌਜੂਦ ਸੀ?
ਅਸੀਂ ਸੱਤ ਵਜੇ ਪਹੁੰਚੇ ਕੰਮ ਤੋਂ।
ਸੱਤ ਵਜੇ ਪਹੁੰਚੇ ਹੋ? ਹੂੰ
ਹਾਂਜੀ, ਆ ਕੇ ਇਸ਼ਨਾਨ ਪਾਣੀ ਕੀਤਾ ਜਦੋਂ, ਤੇ ਮੈਨੂੰ ਘਰ ਦੇ ਕਹਿੰਦੇ ਵੀ ਅੱਜ ਲੜਾਈ ਹੋਈ ਜਾਂਦੀ ਹੈ ਪਿੰਡ 'ਚ, ਚਾਰ ਦਿਨ ਪਹਿਲਾਂ ਦੀ ਚੱਲੀ ਜਾਂਦੀ ਸੀ ਇਹ।
ਜੀ। ਅੱਛਾ ਜੀ।
ਇਹ ਸਾਡਾ ਮੁੰਡਾ ਭਤੀਜਾ ਲੱਗਦਾ ਜਿਸ ਨਾਲ ਲੜਿਆ, ਉਹ ਵੀ ਮੁੰਡਾ ਭਤੀਜਾ ਹੀ ਲੱਗਦਾ ਜਿਹੜਾ ਲੜਿਆ ਪਿਆ ਪਹਿਲਾਂ, ਤੇ ਹੈ ਸਾਰੇ ਤਾਏ ਚਾਚਿਆਂ ਦੇ।
ਹੂੰ ਹੂੰ ਹੂੰ
ਇਹਨਾਂ ਨੇ ਜਦੋਂ ਵੀ ਅਸੀਂ ਵੇਖਿਆ ਵੀ ਕਹਿੰਦੇ ਵੀ ਅੱਜ ਲੜਾਈ ਹੋਈ ਜਾਂਦੀ ਆ, ਇਹ ਮੈਨੂੰ ਕਹਿੰਦੇ ਵੀ ਆ ਸਾਰੇ ਸਾਰੇ ਗੁਆਂਢੀ ਆ ਜਿੰਨੀ ਵੀ ਆ, ਸਾਡਾ ਇੱਕ ਘਰ ਵਾਂਗੂ ਘਰ ਹੀ ਸੀ ਸਾਰਿਆਂ ਦੇ।
ਹੂੰ ਹੂੰ ਹੂੰ
ਇਹ ਮੈਨੂੰ ਕਹਿੰਦੇ ਵੀ ਐਂ ਕਰਕੇ ਲੜਾਈ ਹੁੰਦੀ ਆ ਤੇ ਵੀ ਤੁਸੀਂ ਆਪਦਾ ਲਾਈਟਾਂ ਪਾਣੀ ਭਾਈ ਬੰਦ ਕਰ ਦਿਓ, ਤੇ ਵੀ ਅਸੀਂ ਆਉਂਦਾ ਤੇ ਪੈ ਜਾਓ ਜੀ, ਵੀ ਅਸੀਂ ਵੀ ਟਲਾਂਗੇ ਆਉਂਦਾ।
ਹੂੰ ਹੂੰ
ਅਸੀਂ ਆਖਿਆ ਚੱਲ ਕੋਈ ਨਹੀਂ। ਤੇ ਜਦੋਂ ਦਸ ਕੁ ਦਾ ਟਾਈਮ ਹੋਇਆ, ਖੜਕਾ ਦੜਕਾ ਹੋਣ ਲੱਗ ਗਿਆ।
ਹੂੰ ਅੱਛਾ।
ਖੜਕਾ ਦੜਕਾ ਹੋਣ ਲੱਗ ਗਿਆ, ਉਹ ਪਹਿਲੇ ਸਿਰੇ ਤੇ ਘਰ ਹੈ ਉਹਨਾਂ ਦੇ, ਜੇ ਚੱਲ ਪਿਆ ਤੇ ਪੈਟਰੋਲ ਦੇ ਬੰਬ ਬਣਾ ਕੇ ਬੋਤਲਾਂ 'ਚ ਸਿੱਟ ਤੇ।
ਹੂੰ ਪੈਟਰੋਲ ਦੇ ਬੰਬ ਬਾਪੂ ਜੀ?
ਹਾਂਜੀ, ਪਊ ਬੋਤਲਾਂ 'ਚ
ਹੂੰ
ਬੋਤਲਾਂ 'ਚ ਪਾ ਪਾ ਕੇ।
ਪਾ ਪਾ ਕੇ।
ਅੱਛਾ। ਹੂੰ
ਤੇ ਉਹ ਜਦੋਂ ਸਿੱਟੇ ਤੇ ਮੁੜ ਕੇ ਇਹਨਾਂ ਨੂੰ ਇੱਕ ਦੂਜੇ ਨੇ ਇਹਨਾਂ ਨੇ ਕਿਹਾ, ਕਹਿੰਦੇ ਬਾਬਾ ਸਾਡੇ ਬੱਚਿਆਂ ਦਾ ਕੀ ਬਣੂਗਾ?
ਹੂੰ
ਅਸੀਂ ਆਖਿਆ ਭਾਈ ਬੱਚਿਆਂ ਨੂੰ ਕਿਸੇ ਹਿਸਾਬ ਨਾਲ ਤਾਂ ਰੋਕੋ।
ਹੂੰ।
ਵਿਚਾਰਿਆਂ ਨੇ ਪਤਾ ਨਹੀਂ ਬੱਚੇ ਕਿਵੇਂ ਕੁਛ ਤਾਂ ਭਾਈ ਮੇਰੇ ਕੋਲ ਵਿਚਾਰੇ ਆਏ ਹੋਏ ਹਾਂ, ਨਿੱਕੇ ਬੱਚੇ ਤਾਂ ਅੱਗ ਚੋਂ ਕੱਢਣੇ ਸੀ।
ਹੂੰ ਹੂੰ।
ਮੁੜ ਕੇ ਮੇਰਾ ਵੀ ਘਾਟਾ
ਅੱਛਾ, ਤੁਹਾਡੇ ਤੋਂ ਤੁਹਾਡਾ ਕਿਹੜਾ ਘਰ ਆ ਬਾਪੂ ਜੀ?
ਆਹ ਸਾਹਮਣੇ।
ਆ ਜਾਓ, ਆਪਾਂ ਇਹਨਾਂ ਦਾ ਵੀ ਘਰ ਦਿਖਾ ਦਿੰਨੇ ਆ, ਕਿਉਂਕਿ ਜਿਹੜੇ ਹਾਲਾਤ ਆ ਮੈਂ ਤੁਹਾਨੂੰ ਇਸ ਵਕਤ ਦਿਖਾ ਰਿਹਾ ਲਗਾਤਾਰ।
ਹਾਂ,
ਆਹ ਦੇਖ ਸਕਦੇ ਹੋ ਤੁਸੀਂ, ਆਹ ਹਾਲਾਤ
ਮੈਂ ਇਹ ਗੱਲ ਕਹੀ ਸੀ,
ਘਰ ਦੋ ਹੋਰ ਹੈਗੇ
ਹੋਏ ਹੋਏ ਆ।
ਮੈਂ ਇਹੀ ਗੱਲ ਕਹੀ ਸੀ ਮੈਂ ਭਾਈ ਮੈਂ ਗਰੀਬ ਬੰਦਾ,
ਜੀ ਜਿਨ੍ਹਾਂ ਨੂੰ ਅੱਗ ਲੱਗੀ।
ਹੂੰ।
ਮੇਰੇ ਕੋਲੇ ਕੁਛ ਨਹੀਂ, ਮੇਰੇ ਤਾਂ ਮੀਆਂ ਬੀਬੀ ਆ, ਤੇ ਸਾਡੇ ਘਰ ਦੇ ਵਿੱਚੋਂ ਵੀ ਤੁਸੀਂ ਕੀ ਭਾਲਦੇ ਹੋ?
ਅੱਛਾ। ਹੂੰ। ਅੱਛਾ।
ਕਹਿੰਦੇ ਬਾਪੂ ਤੂੰ ਪੈ ਜਾ, ਸੋਨੂੰ ਨਹੀਂ ਕੁਛ।
ਹੂੰ, ਫੇਰ?
ਤੇ ਇੱਥੋਂ ਦੀ ਆ ਸਾਰਾ ਭੰਨ ਕੇ ਆਇਆ ਟੱਪ ਗਏ, ਉਹ ਮੇਰਾ ਤਾਂ ਸਮਾਨ ਸਮੂਨ ਸਾਰਾ ਭੰਨ ਗਏ ਸੀਗੇ ਵੀ।
ਅੱਛਾ। ਹੂੰ।
ਤੇ ਮੁੜ ਕੇ ਉੱਥੋਂ ਡਲਾ ਮੰਜੀ ਚੱਲੀ ਹੈ, ਮੇਰੀਆਂ ਇੱਟਾਂ ਜੋ ਸੀਗੀਆਂ ਚਾਰ ਇੱਟਾਂ ਚੱਕ ਕੇ ਇੱਧਰ ਆ ਸਾਰੀਆਂ ਟਪਾ ਦਿੱਤੀਆਂ।
ਅੱਛਾ, ਤਾਂ ਆ ਅੱਗੇ ਅੱਗੇ ਵੀ ਦਿਖਾ ਦਿੰਦੇ ਆ ਤੁਹਾਨੂੰ।
ਅੱਗੇ ਜਿਹੜੀ ਅੱਗੇ ਘਰ ਆ,
ਆਹ ਘਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਰੋੜੇ ਖਿਲਰੇ ਹੋਏ ਆ, ਘਰ ਨੂੰ ਅੱਗ ਲੱਗੀ ਹੋਈ ਹੈ, ਹਲੇ ਵੀ ਜਿਹੜਾ ਧੂੰਆਂ ਇਹ ਚੱਲ ਰਿਹਾ।
ਇਹ ਉਹ ਉੱਥੋਂ ਚੱਲੀ।
ਕਿਵੇਂ ਬਾਪੂ ਜੀ?
ਹਾਂ, ਇੱਥੋਂ ਆਹ ਉੱਥੋਂ ਚੱਲੀ ਆ ਤਾਂ ਵੇਲੋ ਸਾਰੀ ਇੱਟ ਮੇਰੇ ਘਰੋਂ ਆ ਕੇ ਇੱਥੇ ਗਈ।
ਅੱਛਾ, ਉਧਰੋਂ ਇੱਟਾਂ ਪੱਟ ਪੱਟ ਕੇ ਚਲਾਈਆਂ।
ਹਾਂ, ਉਹ ਤੋਂ ਬਾਅਦ
ਹੂੰ। ਇਹ ਇਹ ਕਿੰਨਾ ਦਾ ਘਰ ਹੈ ਜੀ?
ਇਹ ਆ ਗਈ ਗੋਰਾ
ਗੋਰਾ ਸਿੰਘ।
ਅੱਛਾ, ਇਹ ਘਰ ਤੁਹਾਡਾ ਜੀ।
ਦੋਵੇਂ ਘਰ ਇਹਦੇ ਹੀ ਆ, ਦੋਵੇਂ ਮੁੰਡੇ।
ਇਹ ਤੁਹਾਡਾ ਇਹਨਾਂ ਨਾਲ ਕੀ ਵੈਰ ਸੀ? ਇਹ ਇਹੋ ਜਿਹਾ ਕੰਮ ਹੋ ਗਿਆ?
ਸਾਡਾ ਤਾਂ ਕੋਈ ਵੈਰ ਨਹੀਂ ਸੀਗਾ ਸਰ, ਸਾਨੂੰ ਤਾਂ ਪਤਾ ਹੀ ਨਹੀਂ ਇਹਨਾਂ ਦੀ ਗੱਲ ਦਾ ਕਿੱਥੋਂ ਇਹਨਾਂ ਦੀ ਗੱਲ ਚੱਲੀ, ਕਿਵੇਂ ਚੱਲੀ।
ਹੂੰ
ਉਹ ਚਿੱਟੇ ਚੁੱਟੇ ਤੋਂ ਜਿਵੇਂ ਪਹਿਲਾਂ ਦੱਸੀ ਜਾਂਦੇ ਆ।
ਹੂੰ
ਅਸੀਂ ਤਾਂ ਕੰਮਾਂ ਤੋਂ ਆ ਕੇ ਪੈ ਗਏ ਸੀਗੇ, ਅਸੀਂ ਤਾਂ ਨਹਾਤੇ ਵੀ ਨਹੀਂ, ਚੱਲ ਸ਼ਾਮ ਨੂੰ ਕੀ ਨਹਾਉਣਾ, ਤੜਕੇ ਨਹਾ ਲਾਂਗੇ।
ਹੂੰ ਹੂੰ।
ਬਸ ਉਦੋਂ ਦਸ ਗਿਆਰਾਂ ਦੇ ਟਾਈਮ ਹੋਇਆ ਤੇ ਥਾੜ ਥਾੜ ਹੋਣ ਲੱਗੀ ਤੇ ਅਸੀਂ ਇੱਥੋਂ ਦੀ ਚੜ੍ਹ ਕੇ ਆਏ, ਪਰੇ ਟੱਪੇ ਆ। ਇੱਧਰ ਤਾਂ ਗਲੀ ਸੀਲ ਸੀਗੀ।
ਅੱਛਾ। ਹੂੰ
ਉਦੋਂ ਬਾਅਦ ਇਹਨਾਂ ਨੇ ਵੱਢ ਤੋੜ ਕਰਕੇ ਉੱਠ ਗਏ।
ਹੂੰ।
ਤੜਕੇ ਮੇਰੇ ਘਰ ਨੂੰ ਅੱਗ ਲਾਈ ਇਹਨਾਂ ਨੇ ਪੰਜ ਵਜੇ,
ਸੁਬਾਹ ਲਾਈ ਹੈ? ਕਿੰਨੇ ਕਿੰਨੇ ਵਜੇ ਲਾਈ ਆ?
ਨਹੀਂ ਜੀ, ਗਿਆਰਾਂ ਵਜੇ, ਗਿਆਰਾਂ ਵਜੇ ਲੱਗੀ।
ਪੰਜ ਵਜੇ।
ਹੂੰ।
ਨਹੀਂ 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 ਨਹੀਂ, ਇਹ ਤੜਕੇ ਪੰਜ ਵਜੇ ਲੱਗੀ ਇੱਕ ਘਰ ਨੂੰ।
ਨਹੀਂ, ਇਹ ਪੰਜ ਵਜੇ ਲੱਗੀ।
ਗਿਆਰਾਂ ਵਾਲੀ ਅਸੀਂ ਗੱਡੀ ਨਾਲ ਭਜਾ ਕੇ ਗਏ, ਬਾਅਦ 'ਚ ਫੇਰ ਆਈ ਆ।
ਇਹ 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 ਫਿਰ ਬਾਪੂ ਕੀ ਹੋਇਆ? ਕਈਆਂ ਦੇ ਘਰਾਂ ਨੂੰ ਗਿਆਰਾਂ ਵਜੇ ਲੱਗ ਲੱਗੀ ਤੇ ਇਹਨੂੰ ਪੰਜ ਵਜੇ ਨੂੰ, ਇਹ ਕਾਰਨ ਕੀ ਹੈ?
ਉਹ ਤਾਂ ਉਦੋਂ ਹੀ ਬੋਤਲਾਂ ਨਾਲ ਆਹ ਘਰ ਨੂੰ ਤਾਂ ਪਹਿਲੇ ਆਉਣ ਸਾਰ ਅੱਗ ਲਾਤੀ ਇੱਥੇ।
ਹੂੰ
ਇਹਨੂੰ ਤੜਕੇ ਦੀ ਅਸੀਂ ਅੱਗ ਨਹੀਂ ਵੇਖੀ। ਮੈਂ ਇੱਥੋਂ ਢਾਈ ਵਜੇ ਇੱਧਰੋਂ ਉੱਤਰ ਕੇ ਨਿੰਮ ਤੋਂ ਮੈਂ ਲੰਘ ਕੇ ਗਿਆ, ਇਹਨੂੰ ਕੋਈ ਅੱਗ ਨਹੀਂ ਲੱਗੀ ਸੀ ਉਸ ਟਾਈਮ ਤੇ।
ਹੂੰ ਹੂੰ ਜੀ।
ਇਹ ਤੜਕੇ ਪੰਜ ਵਜੇ ਅੱਗ ਲੱਗੀ ਹੈ। ਦੋ ਕੰਨੀਆਂ ਉਹਨਾਂ ਕੋਲੇ ਬੰਦਿਆਂ ਕੋਲੇ ਪੈਟਰੋਲ ਦੀਆਂ ਸੀ, ਇੱਥੇ ਆ ਕੇ ਉਹਨਾਂ ਨੇ ਪੰਜ ਵਜੇ ਅੱਗ ਲਾਈ ਹੈ।
ਅੱਛਾ, ਤਾਂ ਆ- ਆਜੋ, ਮੈਂ ਥੋੜੇ ਜਿਹੇ ਅੱਗੇ ਘਰ ਦੇ ਹਾਲਾਤ ਵੀ ਦਿਖਾ ਦਿੰਦਾ ਤੁਹਾਨੂੰ।
ਦੇਖ ਲਓ, ਦੇਖ ਲਓ, ਦੇਖ ਲਓ,
ਤਾਂ ਆਹ ਦੇਖ ਸਕਦੇ ਹੋ ਤੁਸੀਂ ਘਰ ਦੇ ਹਾਲਾਤ ਆ ਜਿਹੜੇ।
ਦੂਰੀ ਯਾਰ ਲਾਈ ਹੈ, ਪਹਿਲਾਂ ਬਹੁਤ ਵੱਜ ਗਈ ਹੋਣੀ ਚਾਹੇ ਤਾਂ।
ਆਹ ਟੈਂਕੀ ਵੱਢ ਕੇ ਸਿੱਟੀ ਹੋਈ ਆ ਇਧਰਲੇ ਪਾਸੇ, ਆਹ ਕੂਲਰ ਹੈ, ਰਜ਼ਾਈਆਂ, ਸਭ ਕੁਝ ਤਹਿਸ ਨਹਿਸ ਕਰ ਦਿੱਤਾ। ਜਿਹੜਾ ਧੂੰਆਂ ਉਸ ਦਹਿਸ਼ਤ ਦਾ, ਉਸ ਗੁੰਡਾਗਰਦੀ ਦਾ, ਇਸ ਅੱਗ ਦਾ ਹਾਲੇ ਵੀ ਧੁਖ ਰਿਹਾ। ਪਰ ਹੁਣ ਦੇਖਣਾ ਹੋਵੇਗਾ ਇਹਨਾਂ ਲੋਕਾਂ ਨੂੰ, ਇਸ ਪਿੰਡ ਦੇ ਲੋਕਾਂ ਨੂੰ, ਇਹ ਘਰਾਂ ਵਾਲਿਆਂ ਨੂੰ ਕੀ ਇਨਸਾਫ ਮਿਲਦਾ।
ਉਹ ਪੀਪਾ ਬਣਾਏ ਪਏ, ਫਰਿੱਜ ਬਣਾਈ ਪੀਪਾ, ਉਹ ਪੀਪਾ ਫਰਿੱਜ ਆ ਗਈ ਜਿਹੜਾ ਪੀਪਾ ਬਣੀ ਪਈ
ਕਿਵੇਂ ਬਾਈ? ਅੱਛਾ, ਉਹ ਫਿਰ ਤਾਂ ਉਹ ਸਾਹਮਣੇ ਦੇਖ ਸਕਦੇ ਹੋ ਜਿਹੜੀ ਪੀਪਾ ਦਿਖ ਰਿਹਾ, ਉਹ ਇੱਕ ਫਰਿੱਜ ਹੈ। ਉਹ ਫਰਿੱਜ ਵੀ ਜਲ ਕੇ ਸਵਾਹ ਹੋ ਗਈ ਹੈ।
ਇੱਥੇ।
ਸਭ ਕੁਝ
ਇੱਥੇ ਐਲ ਸੀ ਡੀ ਸੀ, ਇਹ ਵੀ
ਓਏ ਅੰਦਰ ਨਾ ਜਾਇਓ, ਅੰਦਰ
ਧਿਆਨ ਨਾਲ, ਧਿਆਨ ਨਾਲ।
ਇਹ ਵੀ ਸੜ ਕੇ ਸਵਾਹ ਹੋਈ ਹੈ ਇੱਥੇ।
ਬੱਤੇ ਨਾ ਡਿੱਗ ਪੈਣ ਉੱਤੋਂ।
ਇਹਦੇ ਚ ਕਰੰਟ ਨਾ ਹੋਵੇ,
ਕਿੰਨੇ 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 ਟਾਈਮ ਚ ਬਣਾਇਆ ਸੀ ਇਹ ਸਾਰਾ ਕੁਝ?
ਬਾਈ, ਇਹਨਾਂ 'ਚ ਕਰੰਟ ਹੋਊਗਾ।
ਪੰਜਾਹ ਸਾਲਾਂ 'ਚ ਬਣਾਇਆ
ਨਾ ਹੋਵੇ, ਤਾਰਾਂ
ਬਾਈ,
ਸੀ ਇਹ,
ਚ ਕਰੰਟ ਨਾ ਹੋਵੇ।
ਤਾਰਾਂ 'ਚ ਕਰੰਟ ਨਾ ਹੋਵੇ, ਪਿੱਛੇ ਰਹੋ ਮਾੜਾ ਜਿਹਾ।
ਇੱਧਰ ਆ ਜਾਓ।
ਪੰਜਾਹ ਸਾਲਾਂ 'ਚ ਬਣਿਆ। ਹੁਣ ਪੰਜਾਹ ਸਾਲ ਤੋਂ ਉਮਰ ਵੀ ਨਹੀਂ ਰਹਿ ਗਈ ਵੀ ਜਿਹੜਾ ਬਣਾ ਲਾਂਗੇ।
ਹੂੰ ਜੀ। ਤਾਂ ਦੇਖਣਾ ਹੋਵੇਗਾ Punjab ਸਰਕਾਰ ਜਾਂ ਪ੍ਰਸ਼ਾਸਨ ਇਸ ਤੇ ਕੀ ਤੁਕਬੰਦੀ ਕਰਦਾ, ਕੀ ਕਾਰਵਾਈ ਕਰਦਾ।
ਹਾਂ, ਮੋਟਰਸਾਈਕਲ ਅੰਦਰ ਪਿਆ,
ਜੁੜੇ ਰਹੋ Safar Television ਨਾਲ। ਧੰਨਵਾਦ।
ਅੰਦਰ ਵੀ ਸੀਗਾ ਉਹ ਮੋਟਰਸਾਈਕਲ ਸਾਰਾ ਭੰਨ ਗਿਆ।
ਹਾਂਜੀ, ਉਹ ਮਾ- ਉਹ ਮਾਰ ਲੈ, ਮਾਰ ਲੈ।
ਮੋਟਰਸਾਈਕਲ ਵੀ ਲੈ ਗਏ।
ਹਾਂ, ਮੋਟਰਸਾਈਕਲ।
ਲੈਂਟਰ ਆ ਕੇ ਡਾਟ ਸੀਗੇ ਇਹ?